ਧੰਨ ਨੇ ਉਹ ਮਾਵਾਂ ਜਿਹੜੇ ਆਪਣੇ ਬੱਚਿਆਂ ਨੂੰ ਬਾਣੀ ਦੇ ਨਾਲ ਜੋੜਦੀਆਂ ਨੇ। ਬਾਬਾ ਫਰੀਦ ਜੀ ਗੁਰੂ ਪਿਆਰਿਓ, ਬਚਪਨ ਦੀ ਉਮਰ ਹੈ, ਪਰ ਮਾਂ ਹਰ ਵੇਲੇ ਬਾਬਾ ਫਰੀਦ ਜੀ ਨੂੰ ਆਖਦੀ ਹੈ, ਫਰੀਦ ਉੱਠ ਅੱਲਾ ਦੀ ਬੰਦਗੀ ਕਰ। ਤੇ ਗੁਰੂ ਪਿਆਰੇ ਬਾਬਾ ਫਰੀਦ ਜੀ ਆਖਦੇ ਨੇ, ਮਾਂ ਜੇ ਮੈਂ ਅੱਲਾ ਦੀ ਬੰਦਗੀ ਕਰਾਂਗਾ ਤੇ ਮੈਨੂੰ ਕੀ ਮਿਲੇਗਾ? ਤੇ ਮਾਂ ਆਖਦੀ ਹੈ, ਫਰੀਦ ਜੇ ਤੂੰ ਅੱਲਾ ਦੀ ਬੰਦਗੀ ਕਰੇਗਾ ਤੇ ਤੈਨੂੰ ਅੱਲਾ ਖੁਸ਼ ਹੋ ਕੇ ਸ਼ੱਕਰ ਦੀ ਦਾਤ ਬਖਸ਼ੇਗਾ, ਸ਼ੱਕਰ ਬਖਸ਼ੇਗਾ। ਗੁਰੂ ਪਿਆਰਿਓ, ਬੱਚਿਆਂ ਨੂੰ ਮਿਠਾਸ ਦੇ ਨਾਲ, ਮਿੱਠੇ ਦੇ ਨਾਲ ਬੜਾ ਲਗਾਵ ਹੈ, ਆਪ ਸਾਰੇ ਦੇਖਦੇ ਹੀ ਹੋ। ਤੇ ਗੁਰੂ ਪਿਆਰਿਓ ਬਾਬਾ ਫਰੀਦ ਜੀ ਅੱਲਾ ਦੀ ਬੰਦਗੀ ਵਿੱਚ ਜੁੜ ਜਾਣਾ। ਤੇ ਜਦੋਂ ਬਾਬਾ ਫਰੀਦ ਜੀ ਨੇ ਅੱਲਾ ਦੀ ਬੰਦਗੀ ਕਰਦਿਆਂ ਹੋਣਾ ਤੇ ਮਾਂ ਨੇ ਗੁਰੂ ਪਿਆਰਿਓ ਕੌਲੀ ਦੇ ਵਿੱਚ ਸ਼ੱਕਰ ਪਾ ਕੇ ਬਾਬਾ ਫਰੀਦ ਜੀ ਦੇ ਅੱਗੇ ਰੱਖ ਦੇਣੀ, ਬਾਬਾ ਫਰੀਦ ਜੀ ਦੇ ਅੱਗੇ ਰੱਖ ਦੇਣੀ। ਤੇ ਗੁਰੂ ਪਿਆਰਿਓ ਜਦੋਂ ਅੱਲਾ ਦੀ ਬੰਦਗੀ ਕਰਕੇ ਉੱਠਣਾ, ਅੱਗੇ ਸ਼ੱਕਰ ਦੇਖ ਕੇ ਬਾਬਾ ਫਰੀਦ ਜੀ ਖੁਸ਼ ਹੋਇਆ ਜਾਇਆ ਕਰਦੇ ਸਨ। ਤੇ ਗੁਰੂ ਪਿਆਰਿਓ ਇੱਕ ਐਸਾ ਦਿਨ ਆਇਆ, ਮਾਂ ਨੂੰ ਕਿਸੇ ਕੰਮ ਦੇ ਕਾਰਨ ਗੁਰੂ ਪਿਆਰਿਓ ਬਾਹਰ ਜਾਣਾ ਪਿਆ। ਤੇ ਬਾਬਾ ਫਰੀਦ ਜੀ ਆਪਣੇ ਰੋਜ਼ਾਨਾ ਦੇ ਨਿਤਨੇਮ ਦੀ ਤਰ੍ਹਾਂ ਗੁਰੂ ਪਿਆਰਿਓ ਉੱਠੇ, ਇਸ਼ਨਾਨ ਕੀਤਾ ਤੇ ਅੱਲਾ ਦੀ ਬੰਦਗੀ ਦੇ ਵਿੱਚ ਜੁੜ ਗਏ। ਤੇ ਗੁਰੂ ਪਿਆਰਿਓ ਅੱਲਾ ਦੀ ਬੰਦਗੀ ਕਰਦਿਆਂ ਕਰਦਿਆਂ ਇੱਕ ਦਿਨ ਅੱਲਾ ਆਪ ਪ੍ਰਗਟ ਹੋ ਗਏ। ਤੇ ਬਾਬਾ ਫਰੀਦ ਜੀ ਨੂੰ ਐਸੀ ਦਾਤ ਬਖਸ਼ੀ ਗੁਰੂ ਪਿਆਰਿਓ, ਨਾਮ ਦੀ ਦਾਤ। ਤੇ ਜਦੋਂ ਮਾਤਾ ਘਰੇ ਆਈ ਤੇ ਮਾਤਾ ਨੂੰ ਦੱਸਿਆ ਕਿ ਮਾਂ, ਕਿ ਅੱਜ ਮੈਨੂੰ ਐਸਾ ਰਸ ਪੈਦਾ ਹੋਇਆ ਏ, ਜੋ ਤੂੰ ਸ਼ੱਕਰ ਮੈਨੂੰ ਦਿੰਦੀ ਸੀ ਉਹ ਸ਼ੱਕਰ ਤੋਂ ਕਿਤੇ ਜ਼ਿਆਦਾ ਮਿੱਠਾ ਏ। ਗੁਰੂ ਪਿਆਰਿਓ ਬਾਬਾ ਫਰੀਦ ਜੀ ਦੀ ਬਾਣੀ ਵਿੱਚ ਆਖਦੀ ਹੈ, ਫਰੀਦਾ ਸ਼ੱਕਰ ਖੰਡ ਨਿਵਾਤ ਗੁੜ, ਮਾਖਿਓ ਮਾਝਾ ਦੁੱਧ, ਸਭੇ ਵਸਤਾਂ ਫਿੱਕੀਆਂ ਇੱਕ ਰੱਬ ਨਾ ਬੂਝਣ ਤੁਧ। ਕਿ ਐਸਾ ਰਸ ਮੈਨੂੰ ਪੈਦਾ ਹੋਇਆ ਕਿ ਜਿਹੜੇ ਸ਼ੱਕਰ ਵਰਗੇ ਮਿੱਠੇ ਪਦਾਰਥ ਨੇ ਇਹ ਸਾਰੇ ਮੈਨੂੰ ਫਿੱਕੇ ਲੱਗਣ ਲੱਗ ਗਏ ਨੇ। ਤੇ ਗੁਰੂ ਪਿਆਰਿਓ ਮਾਂ ਨੇ ਅੱਲਾ ਦੀ ਬੰਦਗੀ ਦੇ ਨਾਲ ਜੋੜਿਆ। ਤੇ ਅੱਜ ਆਪਾਂ ਜਿੱਥੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਨੂੰ ਨਮਸਕਾਰ ਕਰਦੇ ਹਾਂ, ਉੱਥੇ ਗੁਰੂ ਪਿਆਰਿਓ ਬਾਬਾ ਫਰੀਦ ਜੀ ਨੂੰ ਵੀ ਆਪਾਂ ਨਮਸਕਾਰ ਕਰਦੇ ਹਾਂ। ਗੁਰੂ ਪਿਆਰੇ ਜਿੱਥੇ ਆਪਾਂ ਜੁੜਦੇ ਹਾਂ ਉੱਥੇ ਆਪਣੇ ਬੱਚਿਆਂ ਨੂੰ ਵੀ ਨਾਮ ਦੇ ਨਾਲ ਜੋੜਨਾ ਹੈ ਕਿ ਤਾਂ ਜੋ ਉਹ ਵੀ ਅੱਗੇ ਜਾ ਕੇ ਗੁਰੂ ਦੀ ਬਾਣੀ ਦੇ ਨਾਲ ਜੁੜਨ, ਗੁਰੂ ਦੀ ਸਿੱਖਿਆ ਦੇ ਨਾਲ ਜੁੜਨ ਤੇ ਗੁਰੂ ਪਿਆਰਿਓ ਚੰਗੇ ਚੰਗੇ ਕਰਮ ਕਰਨ। ਤੇ ਆਓ, ਕਿਉਂਕਿ ਗੁਰੂ ਪਿਆਰਿਓ ਇਸ ਦਰ ਤੇ ਭਰੋਸੇ ਵਾਲਿਆਂ ਦੇ ਬੇੜੇ ਸਦਾ ਪਾਰ ਉਤਾਰਾ ਹੋਏ ਨੇ। ਭਾਈ ਮੱਖਣ ਸ਼ਾਹ ਲੁਬਾਣਾ ਜੀ ਨੇ ਕੀਤੀ ਸੀ ਨਾ ਅਰਦਾਸ, ਕੀ ਅਰਦਾਸ ਬੇਨਤੀ ਕੀਤੀ ਸੀ ਨੌਵੇਂ ਗੁਰੂ ਨਾਨਕ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਚਰਨਾਂ 'ਚ, ਮਹਾਰਾਜ ਕਿਰਪਾ ਕਰੋ, ਮੇਰਾ ਡੁੱਬਦਾ ਬੇੜਾ ਪਾਰ ਲਵਾ ਦਿਓ। ਤੇ ਗੁਰੂ ਪਿਆਰਿਓ, ਭਾਵਨਾ ਦੇ ਨਾਲ ਕੀਤੀ ਗਈ ਅਰਦਾਸ, ਫਿਰ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਆਪ ਗਏ ਆਪਣੇ ਸੇਵਕ ਦਾ ਬੇੜਾ ਪਾਰ ਉਤਾਰ ਕਰਨ ਲਈ। ਗੁਰੂ ਪਿਆਰਿਓ, ਇਹ ਦਰ ਐਸਾ ਹੈ, ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਈ ਲੇਤ ਹੈ। ਗੁਰੂ ਪਿਆਰੇ, ਇੱਕ ਕਦਮ ਆਪਾਂ ਆਪਣੇ ਗੁਰੂ ਦੇ ਵੱਲ ਪੁੱਟੀਏ ਤੇ ਗੁਰੂ ਕਰੋੜਾਂ ਕਦਮ ਸਾਡੇ ਵੱਲ ਆਪ ਚੱਲ ਕੇ ਆਉਂਦਾ ਹੈ। ਤੇ ਗੁਰੂ ਪਿਆਰੇ, ਉਹ ਦਾਤਾ ਵੀ।